ਨਾਵਲ ਜੰਗ ਜਾਂ ਅਮਨ(ਲੇਖਕ-ਸੋਹਨ ਸਿੰਘ ਸੀਤਲ)Part-ਤੀਸਰਾ। ਤਰਨ ਤਾਰਨ ਗੁਰੂ ਅਰਜਨ ਦੇਵ ਜੀ ਦਾ ਵਸਾਇਆ ਹੋਇਆ ਛੋਟਾ ਜਿਹਾ ਸੁੰਦਰ ਸ਼ਹਿਰ ਹੈ। ਇੱਥੋਂ ਆਹਮੋ-ਸਾਹਮਣੀਆਂ ਚਾਰ ਸੜਕਾਂ ਨਿਕਲਦੀਆਂ ਹਨ। ਇੱਕ ਸੜਕ ਚੜ੍ਹਦੇ ਪਾਸੇ ਖਡੂਰ ਸਾਹਿਬ ਤੇ ਗੋਇੰਦਵਾਲ ਨੂੰ ਮਿਲਾਉਂਦੀ ਹੈ। ਦੂਜੇ ਪਾਸੇ ਇਹ ਸੜਕ ਤਰਨ ਤਾਰਨੋਂ ਝਬਾਲ ਰਾਹੀਂ ਲਾਹੌਰ ਨੂੰ ਜਾਂਦੀ ਹੈ। ਤੀਜੀ ਸੜਕ ਪਹਾੜ ਵੱਲੋਂ ਅੰਮ੍ਰਿਤਸਰ ਨੂੰ ਜਾ ਮਿਲਦੀ ਹੈ। ਇਹ ਸੜਕ ਦੱਖਣ ਵੱਲ ਹਰੀਕੇ ਪੱਤਣ ਨੂੰ ਜਾਂਦੀ ਹੈ। ਤਰਨ ਤਾਰਨ ਤੋਂ ਹਰੀਕੇ ਵੱਲ ਡੇਢ ਮੀਲ ਦੀ ਵਿੱਥ ਉੱਤੇ ਇੱਕ ਪਿੰਡ ਅਲਾਦੀਨਪੁਰ ਹੈ। ਇਹਦੀ ਸਾਰੀ ਮਾਲਕੀ ਸਿੱਖਾਂ ਕੋਲ ਹੈ। ਇਹਦਾ ਨਾਂ ਵੀ ਬਦਲ ਕੇ ਅਲਦੀਨਪੁਰ ਰਹਿ ਗਿਆ ਹੈ। ਅਨਪੜ੍ਹ ਲੋਕ ਨਿਰਾ ਦੀਨਪੁਰ ਹੀ ਆਖਦੇ ਹਨ। ਪਿੰਡ ਦਾ ਟਿਕਾਣਾ ਬੜਾ ਸੁੰਦਰ ਹੈ। ਪੱਕੀ ਸੜਕ ਪਿੰਡ ਦੀਆਂ ਕੰਧਾਂ ਨਾਲ ਖਹਿ ਕੇ ਲੰਘਦੀ ਹੈ। ਇੱਕ ਪਾਸੇ ਜੰਡਿਆਲੇ ਵਾਲੀ ਨਹਿਰ ਅੱਧ ਮੀਲ ਦੀ ਵਿੱਥ 'ਤੇ ਲੱਗਦੀ ਹੈ। ਘਰਾਟਾਂ ਕੋਲੋਂ ਨਹਿਰ ਵਿੱਚੋਂ ਨਿਕਲੀ ਹੋਈ ਇੱਕ ਸਾਂਕ ਪਿੰਡੋਂ ਦੋ ਪੈਲੀਆਂ ਦੂਰ ਲੰਘਦੀ ਹੈ। ਨਹਿਰ, ਸੜਕ ਤੇ ਸੂਏ ਦੀ ਤਿਕੋਣ ਵਿੱਚ ਘਿਰਿਆ ਹੋਇਆ ਇਹ ਪਿੰਡ ਦੋ ਕੁ ਘੜੀਆਂ ਦਿਨ ਖਲ੍ਹਾ ਸੀ। ਸਾਈਕਲਾਂ ਵਾਲੇ ਤਰਨ ਤਾਰਨੋਂ ਦੁੱਧ ਦੇ ਦੁੱਧ ਦੇ ਕੇ ਵਾਪਸ ਪਰਤੇ ਆ ਰਹੇ ਸਨ। ਇਸੇ ਸਮੇਂ ਇੱਕ ਚੌਵੀਆਂ ਵਰ੍ਹਿਆਂ ਦਾ ਗੱਭਰੂ ਲੱਤਾਂ ਧੂੰਹਦਾ ਤਰਨ ਤਾਰਨੋਂ ਅਲਾਦੀਨਪੁਰ ਨੂੰ ਜਾ ਰਿਹਾ ਸੀ। ਉਹਦੀ ਚਾਲ ਉਮਰ ਨਾਲ ਢੁਕਵੀਂ ਨਹੀਂ ਸੀ। ਸੱਠਾਂ-ਸੱਠਾਂ ਵਰ੍ਹਿਆਂ ਦੇ ਬੁੱਢੇ ਵੀ ਉਹਨੂੰ ਪਿੱਛੇ ਛੱਡੀ ਜਾ ਰਹੇ ਸਨ। ਉਹਦੇ ਉਦਾਸ ਚਿਹਰੇ ਉੱਤੇ ਮਾਤਾ ਦੇ ਦਾਗਾਂ ਦੇ ਨਿਸ਼ਾਨ ਅਸਲ ਨਾਲੋਂ ਵਧੇਰੇ ਡੂੰਘੇ ਜਾਪ ਰਹੇ ਸਨ। ਇਸ ਤਰ੍ਹਾਂ ਉਹਦਾ ਪੱਕਾ ਰੰਗ ਵਧੇਰੇ ਕਾਲਾ ਭਾਸਣ ਲੱਗ ਪਿਆ ਸੀ। ਪੋਟਾ-ਪੋਟਾ ਪੋਟਾ-ਪੋਟਾ ਬੂਥੇ ਛੱਡ ਕੇ ਮੁੰਨੀ ਹੋਈ ਦਾੜ੍ਹੀ ਜੁਲਾਹਿਆਂ ਦੇ ਕੱਚ ਵਰਗੀ ਕੋਥਰੀ ਲੱਗਦੀ ਸੀ। ਬੜਾ ਕਰੂਪ ਲੱਗਦਾ ਸੀ ਉਹ। ਆਪਣੇ ਆਪ ਨੂੰ ਉਹ ਬਹੁਤ ਹੀ ਥੱਕਿਆ ਹੋਇਆ ਅਨੁਭਵ ਕਰ ਰਿਹਾ ਸੀ। ਸੂਏ ਦੇ ਪੁਲ 'ਤੇ ਪਹੁੰਚ ਕੇ ਉਹ ਸੂਰਜ ਵੱਲੋਂ ਵੱਲੇ ਪਿੱਛਾ ਕਰਕੇ ਬਹਿ ਗਿਆ। "ਓ, ਕੀ ਹਾਲ ਨੇ ਸਰਦਾਰ ਇੰਦਰ ਸਿਆਂ?" ਪਿੰਡ ਵੱਲੋਂ ਆ ਰਹੇ ਇੱਕ ਮਾੜਕੂ ਜਿਹੇ ਗੱਭਰੂ ਨੇ ਉਦਾਸੇ ਹੋਏ ਰਾਹੀ ਦੇ ਕੋਲ ਆ ਕੇ ਪਹੁੰਚ ਕੇ ਪੁੱਛਿਆ। "ਚੰਗੇ ਨੇ ਨਿਜ਼ਾਮਿਆ, ਤੂੰ ਸੁਣਾ?" ਇੰਦਰ ਸਿੰਘ ਨੇ ਪੁੱਛਣ ਵਾਲੇ ਦਾ ਨਾਂ ਜ਼ਰਾ ਵਡਿਆ ਕੇ ਲੈਂਦਿਆਂ ਉੱਤਰ ਦਿੱਤਾ। "ਸੁਣਾ, ਸਗੋਂ ਵਾਢਿਓਂ ਆਇਆਂ?" ਨਿਜ਼ਾਮੀ ਨੇ ਗੱਲਾਂ ਕਰਨ ਦੇ ਇਰਾਦੇ ਨਾਲ ਫੇਰ ਸਵਾਲ ਕੀਤਾ। "ਹਾਂ।" ਇੰਦਰ ਸਿੰਘ ਨੇ ਛੋਟਾ ਜਿਹਾ ਉੱਤਰ ਦੇ ਕੇ ਭੋਗ ਪਾ ਦਿੱਤਾ। "ਚਾਚਾ, ਮੀਮੀ।" ਨਿਜ਼ਾਮੀ ਨੇ ਕੁੱਛੜ ਚੁੱਕੇ ਦੋ ਸਾਲ ਦੇ ਮੁੰਡੇ ਨੂੰ ਮੈਂ ਵੱਲੇ ਹੱਥ ਕਰ ਕੇ ਕਿਹਾ।
ਹਾਂ, ਮਿੰਮੀ ਪਾਣੀ ਪੀਂਦੀ ਏ।" ਨਿਜ਼ਾਮੀ ਨੇ ਮੁੰਡੇ ਨੂੰ ਕੁੱਛੜੋਂ ਉਤਾਰ ਦਿੱਤਾ। ਇੰਦਰ ਸਿੰਘ ਉਸੇ ਤਰ੍ਹਾਂ ਬੈਠਾ ਨਿਜ਼ਾਮੀ ਦੇ ਮੁੰਡੇ ਵੱਲ ਵੇਖੀ ਜਾ ਰਿਹਾ ਸੀ। ਉਹ ਸੋਚਣ ਲੱਗ ਪਿਆ, "ਨਿਜ਼ਾਮੀ ਸਾਡੇ ਪਿੰਡ ਦਾ ਕਾਮੀ ਏ, ਗ਼ਰੀਬ ਜੁਲਾਹਾ। ਇੱਕ ਇੱਕ ਕੁੱਚ ਤੇ ਦੋ ਰਿੱਛਾਂ ਤੋਂ ਵੱਧ ਉਹਦੀ ਇਹਦੀ ਕੋਈ ਜਾਇਦਾਦ ਨਹੀਂ। ਮੇਰਾ ਹਾਣੀ ਈ ਏ। ਇਹਦਾ ਵਿਆਹ ਹੋਏ ਨੂੰ ਪੰਜ ਵਰ੍ਹੇ ਹੋ ਗਏ ਨੇ। ਦੋ ਵਰ੍ਹਿਆਂ ਦਾ ਇਹਦਾ ਮੁੰਡਾ ਵੀ ਹੋ ਗਿਆ ਏ। ਪਰ ਮੈਂ ਭੋਏਂ-ਭਾਂਡੇ ਦਾ ਮਾਲਕ, ਪਿੰਡ ਦਾ ਸਰਦਾਰ। ਮੇਰਾ ਵਿਆਹ? ਹੁਣ ਇਸ ਗੱਲ ਦੀ ਆਸ ਨਹੀਂ। ਛੋਟੇ ਦਾ ਮੰਗਣਾ ਹੋ ਗਿਆ ਏ। ਹੋਰ ਵਰ੍ਹੇ ਨੂੰ ਉਹਦਾ ਵਿਆਹ ਹੋ ਜਾਵੇਗਾ। ਪਰ ਉਹਦੇ ਘਰ ਵੀ ਨਿਜ਼ਾਮੀ ਵਾਂਗ ਮੁੰਡੇ ਹੋਣਗੇ। ਪਰ ਮੈਂ ਅੱਧ ਦਾ ਮਾਲਕ ਹੁੰਦਾ ਹੋਇਆ ਵੀ ਸਾਰੀ ਉਮਰ ਛੜਾ ਹੀ ਰਹਾਂਗਾ। ਹਰ ਕੋਈ ਵੇਖਣ ਵਾਲਾ ਸੋਚੇਗਾ ਕਿ ਨਿੱਕਾ ਵਿਆਹਿਆ ਗਿਆ ਏ ਤੇ ਵੱਡਾ ਬੈਠਾ ਏ। ਇਹਦੇ ਵਿੱਚ ਜ਼ਰੂਰ ਕੋਈ ਕੱਜ ਹੋਣੀ ਏ। ਕੱਜ ਤਾਂ ਆਪੇ ਹੋ ਗਈ ਜਦੋਂ ਮਾਪਿਆਂ ਨੇ ਮੇਰੇ ਜੰਮਦੇ ਨਾਲ ਹੀ ਵਿਤਕਰਾ ਸ਼ੁਰੂ ਕਰ ਦਿੱਤਾ। ਉਹਨੂੰ ਸੁਰਤ ਸੰਭਲਦਿਆਂ ਨੂੰ ਹੀ ਪੜ੍ਹਨੇ ਪਾ ਦਿੱਤਾ। ਮੇਰੀ ਵਾਰੀ ਜਿਵੇਂ ਸਾਰੇ ਸਕੂਲ ਹੀ ਢਹਿ ਗਏ ਸਨ। ਮੈਂ ਸਾਰਾ ਦਿਨ ਡੰਗਰਾਂ ਮਗਰ ਧੁੱਪ ਵਾਹਣ ਕੱਛਦਾ ਫਿਰਾਂ। ਫੇਰ ਉਹ ਅੰਦਰ ਛਾਵੇਂ ਬਹਿ ਕੇ ਪੜ੍ਹੇ, ਮੇਰੀ ਖੱਦਰ ਦੀ ਚਾਦਰ ਤੇ ਉਹਨੂੰ ਕੋਟ-ਪਜਾਮੀ। ਉਹਨੂੰ ਬਰੀ ਵਰਗੀ ਵਹੁਟੀ, ਪਰੀ ਵਰਗੀ ਵਹੁਟੀ ਤੇ ਤੇ। ਇਸ ਤੋਂ ਅੱਗੇ ਉਸ ਦੇ ਅੰਦਰ ਨਿਰੀ ਉਦਾਸੀ ਤੇ ਈਰਖਾ ਹੀ ਰਹਿ ਗਈ। ਨਿਜ਼ਾਮੀ ਨੰਬਰਦਾਰਾਂ ਦੀ ਮੈਂਹ ਨੂੰ ਨਵ੍ਹਾ ਕੇ ਪਿੰਡ ਨੂੰ ਤੁਰ ਪਿਆ। ਕੁਝ ਚਿਰ ਪਿੱਛੋਂ ਇੰਦਰ ਸਿੰਘ ਵੀ ਸੂਏ ਤੋਂ ਮੂੰਹ-ਹੱਥ ਧੋ ਕੇ ਪਿੰਡ ਨੂੰ ਹੋ ਤੁਰਿਆ। ਉਹ ਤੁਰਿਆ ਜਾ ਰਿਹਾ ਸੀ, ਪਰ ਘਰ ਜਾਣ ਨੂੰ ਉਹਦਾ ਵੱਡੀ ਰੂਹ ਨਹੀਂ ਸੀ ਕਰਦੀ। ਜਿਸ ਦਿਨ ਮਹਿੰਦਰ ਦਾ ਚੁਆਰਾ ਲੱਗਣਾ ਸੀ, ਇੰਦਰ ਸਿੰਘ ਉੱਦਣ ਤੜਕੇ ਹੀ ਘਰੋਂ ਨਿਕਲ ਗਿਆ ਸੀ। ਛੋਟੇ ਭਰਾ ਨਾਲੋਂ ਵੀ ਵਧੇਰੇ ਨਿਰਾਸ਼ ਸੀ, ਜਿਨ੍ਹਾਂ ਵੱਡੇ ਪੁੱਤਰ ਨੂੰ ਛੱਡ ਕੇ ਛੋਟੇ ਵਾਸਤੇ ਸਾਕ ਲੈ ਲਿਆ ਸੀ। ਗਿਣਤੀਆਂ ਵਿੱਚ ਉਹ ਨੰਬਰਦਾਰਾਂ ਦੀ ਬੈਠਕ ਕੋਲ ਅੱਪੜ ਪਿਆ। "ਓ ਆ ਦੁੱਲਿਆ ਸਰਦਾਰਾ, ਤੂੰ ਤਾਂ ਭੈੜਿਆ ਸੁਪਨਾ ਹੀ ਹੋ ਗਿਆ ਏਂ।" ਬੈਠਕ ਦੇ ਬੂਹੇ ਵਿੱਚ ਖੜ੍ਹੇ ਧਰਮ ਸਿੰਘ ਨੇ ਬੜੇ ਹਿੱਤ ਨਾਲ ਬੁਲਾਇਆ। "ਆਏ ਨੰਬਰਦਾਰਾ।" ਇੰਦਰ ਸਿੰਘ ਨੇ ਫਿੱਕੀ ਜਿਹੀ ਮੁਸਕਰਾਹਟ ਚਿਹਰੇ 'ਤੇ ਲਿਆਉਣ ਦਾ ਯਤਨ ਕਰਦਿਆਂ ਉੱਤਰ ਦਿੱਤਾ। "ਓ, ਇੱਥੇ ਮਹਿੰਦਰ ਦੇ ਚੁਆਰੇ ਦੀਆਂ ਰੌਣਕਾਂ ਮਾਰ ਆਂਢੀ-ਗੁਆਂਢੀ ਗਲੀਆਂ ਵਿੱਚ ਡਿੱਗਦੇ ਫਿਰਨ ਤੇ ਤੂੰ ਕਿਧਰੇ ਪਹਾੜੀ ਹੀ ਚੜ੍ਹ ਗਿਓਂ।" ਦੋ ਕਦਮ ਅੱਗੇ ਵਧ ਕੇ ਨੰਬਰਦਾਰ ਨੇ ਉਸ ਨਾਲ ਹੱਥ ਮਿਲਾਇਆ। "ਮੈਂ ਮੈਂ।" ਇੰਦਰ ਸਿੰਘ ਨੂੰ ਸੁੱਝੀ ਕੋਈ ਨਾ ਕਿ ਕੀ ਉਹ ਉੱਤਰ ਦੇਵੇ, ਤਾਂ ਮੁੰਡੇ ਵਿਚਾਰੇ ਕਿੱਧਰ ਜਾਣ। ਨੰਬਰਦਾਰ ਨੇ ਇੰਦਰ ਸਿੰਘ ਦੇ ਦਿਲ ਦੀ ਪੀੜ ਨੂੰ ਸਮਝਦਿਆਂ ਹਮਦਰਦੀ ਵਜੋਂ ਕਿਹਾ। ਨਾਲ ਹੀ ਉਹ ਉਹਨੂੰ ਬਾਹੋਂ ਖਿੱਚ ਕੇ ਬੈਠਕ ਦੇ ਅੰਦਰ ਪਈਆਂ ਕੁਰਸੀਆਂ ਵੱਲ ਲੈ ਤੁਰਿਆ।
ਤੂੰ ਸਿਆਣਾ ਈ ਏਂ ਨਾ ਲੰਬੜਦਾਰਾ।" ਅੱਜ-ਕੱਲ੍ਹ ਇੰਦਰ ਸਿੰਘ ਨੇ ਵਾਕ ਅਧੂਰਾ ਛੱਡ ਦਿੱਤਾ। "ਆ, ਤੇਰਾ ਜੀਅ ਲੁਆਈਏ।" ਨੰਬਰਦਾਰ ਨੇ ਕੁਰਸੀ 'ਤੇ ਬਹਿੰਦਿਆਂ ਕਿਹਾ। ਇਸ਼ਾਰਾ ਪਾ ਕੇ ਇੰਦਰ ਸਿੰਘ ਕੁਰਸੀ 'ਤੇ ਬਹਿ ਗਿਆ। ਫਿਰ ਨੰਬਰਦਾਰ ਨੇ ਹਵੇਲੀ ਦੇ ਅੰਦਰ ਨੂੰ ਮੂੰਹ ਕਰਕੇ ਵਾਜ ਮਾਰੀ, "ਓ ਚੂਚੀ!" "ਆਇਆ ਸਰਦਾਰ ਜੀ।" ਵਾਜ ਦੇ ਮਗਰੇ-ਮਗਰ ਇੱਕ ਪੱਚੀ ਵਰ੍ਹਿਆਂ ਦਾ ਮਧਰਾ ਜਿਹਾ ਪਿੰਜਰ ਸਾਹਮਣੇ ਆ ਖਲ੍ਹਾ। "ਜਾ ਓਏ, ਲਿਆ ਪੱਲੇ ਵਿੱਚੋਂ ਲਾਲ ਪਰੀ ਕੱਢ ਕੇ, ਭਰਾ ਨੂੰ ਦੋ ਘੜੀਆਂ ਸੁਰਗਾਂ ਦੇ ਸੈਲ ਕਰਾਈਏ।" ਚੂਚੀ ਨੇ ਪੱਲੇ ਵਿੱਚੋਂ ਦੇਸੀ ਦੀ ਦੇਸੀ ਸ਼ਰਾਬ ਦੀ ਬੋਤਲ ਕੱਢ ਕੇ ਮੇਜ਼ 'ਤੇ ਲਿਆ ਧਰੀ। ਨੰਬਰਦਾਰ ਨੇ ਅਲਮਾਰੀ 'ਚੋਂ ਦੋ ਗਲਾਸੀਆਂ ਤੇ ਅਚਾਰ ਵਾਲੀ ਕੌਲੀ ਕੱਢ ਲਿਆਈ। ਸ਼ਰਾਬ ਦਾ ਦੌਰ ਸ਼ੁਰੂ ਹੋ ਗਿਆ, ਜੋ ਪਹਿਰ ਰਾਤ ਤੱਕ ਚੱਲਦਾ ਰਿਹਾ। ਇੱਥੇ ਹੀ ਦੋਹਾਂ ਨੇ ਰੋਟੀ ਖਾਧੀ। ਨੰਬਰਦਾਰ ਨੇ ਘਰਦਿਆਂ ਦੇ ਵਿਰੁੱਧ ਇੰਦਰ ਸਿੰਘ ਦੇ ਕੰਨਾਂ ਵਿੱਚ ਕੀ ਕੁਝ ਫੂਕਿਆ ਤੇ ਮਗਰਲੇ ਦੇ ਮਨ 'ਤੇ ਉਸਦਾ ਕਿੰਨਾ ਕੁ ਅਸਰ ਹੋਇਆ, ਇਸ ਬਾਰੇ ਅਜੇ ਪੱਕੀ ਰਾਏ ਕਾਇਮ ਕਰਨੀ ਔਖੀ ਸੀ। ਬੋਤਲ ਖ਼ਤਮ ਕਰਕੇ ਨੰਬਰਦਾਰ ਬਸੋਂ ਵਾਲੇ ਘਰ ਨੂੰ ਤੁਰ ਗਿਆ। ਉਸ ਦੇ ਕਾਮੇ ਬੇਹੋਸ਼ ਹੋਏ-ਹੋਏ ਇੰਦਰ ਸਿੰਘ ਨੂੰ ਚੁੱਕ ਕੇ ਉਹਦੇ ਘਰ ਛੱਡ ਆਏ। ਧੰਨਵਾਦ।